ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬੱਤ ਸੰਗਤ ਜੀਓ, ਆਪ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਸੱਚੇ ਸ਼ਹਿਨਸ਼ਾਹ ਅਕਾਲ ਪੁਰਖ ਪਰਮਾਤਮਾ ਦੇ ਸਤਸੰਗ 'ਚ ਹਾਜ਼ਰੀਆਂ ਭਰ ਰਹੇ ਹੋ। ਇਹ ਸਮਾਂ ਕਰਮਾਂ ਨਾਲ ਹੀ ਪ੍ਰਾਪਤ ਹੁੰਦਾ ਹੈ। ਜਿਹਦੇ ਕਰਮ ਨੇ ਉਹ ਪਹੁੰਚ ਜਾਂਦਾ ਹੈ ਤੇ ਜਿਹਦੇ ਕਰਮ ਨਹੀਂ ਹੁੰਦੇ ਉਹ ਸੋਚੀ ਜਾਂਦਾ ਹੁੰਦਾ ਹੈ। ਇਹ ਅਕਾਲ ਪੁਰਖ ਪਰਮਾਤਮਾ ਨਿਹਕਲੰਕ ਅਵਤਾਰ ਇਹ 994 ਯੁੱਗ ਚੌਂਕੜੀ ਤੋਂ ਬਾਅਦ ਪ੍ਰਗਟ ਹੁੰਦਾ ਔਰ ਕਦੇ-ਕਦੇ ਪ੍ਰਗਟ ਹੁੰਦਾ। ਕਦੇ-ਕਦੇ ਦਾ ਮਤਲਬ ਆ 2976 ਯੁੱਗ, 4 ਅਰਬ 29 ਕਰੋੜ 40 ਲੱਖ 80 ਹਜ਼ਾਰ ਸਾਲ ਬਾਅਦ ਪ੍ਰਗਟ ਹੁੰਦਾ ਹੈ। ਇੱਕ ਯੁੱਗ ਚੌਂਕੜੀ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਦੇ ਸੁਮੇਲ ਨੂੰ ਆਪਾਂ ਇੱਕ ਯੁੱਗ ਚੌਂਕੜੀ ਕਹਿੰਦੇ ਹਾਂ। ਇਹ ਯੁੱਗ ਚੌਂਕੜੀ ਦੀ ਉਮਰ ਕਿੰਨੀ ਹੁੰਦੀ ਆ? 43,20,000 ਸਾਲ। 43,20,000 ਸਾਲ ਪੂਰੇ ਹੁੰਦੇ ਆ ਤਾਂ ਇੱਕ ਯੁੱਗ ਚੌਂਕੜੀ ਹੁੰਦੀ ਆ। ਸਭ ਤੋਂ ਪਹਿਲਾਂ ਸਤਯੁਗ ਹੈ। ਸਤਯੁਗ, ਇਹਦੀ ਉਮਰ ਹੈ 17,28,000 ਸਾਲ। ਇਹ ਸਤਯੁਗ ਵਿੱਚ 18 ਅਵਤਾਰ ਹੋਏ ਨੇ, ਟੋਟਲ 23 ਅਵਤਾਰ ਹੋਏ ਨੇ। 24ਵਾਂ ਅਵਤਾਰ ਸੱਚਾ ਸ਼ਹਿਨਸ਼ਾਹ ਅਕਾਲ ਪੁਰਖ ਪਰਮਾਤਮਾ। ਸਮੇਂ-ਸਮੇਂ ਸਿਰ ਸਾਰੇ ਅਵਤਾਰ ਆਏ ਤੇ ਉਹਨਾਂ ਨੇ ਆਪਣਾ ਕਾਰਿਆਕ੍ਰਮ ਪੂਰਾ ਕਰਿਆ ਤੇ ਸੱਚਖੰਡ ਰਵਾਨਾ ਹੋ ਗਏ। ਸਤਯੁਗ ਵਿੱਚ ਬਾਵਨ ਅਵਤਾਰ ਆਇਆ, ਜਿਹੜਾ ਉਹਨਾਂ ਦਾ ਮੇਨ ਕਾਰਿਆਕ੍ਰਮ ਕਰਨ ਵਾਸਤੇ ਆਇਆ ਸੀ। ਉਸਨੇ ਕੀ ਕੀਤਾ ਹੈ ਕਿ ਰਾਜਾ ਬਲ ਹੰਕਾਰੀ ਰਾਜਾ ਸੀ, ਉਹਦਾ ਹੰਕਾਰ ਤੋੜ ਕੇ 2.5 ਕਦਮਾਂ ਨਾਲ ਉਹਦੀ ਜ਼ਮੀਨ ਨਾਪ ਲਈ ਤੇ ਉਹ ਦੋ ਕਦਮਾਂ ਵਿੱਚ ਉਹਦੀ ਜ਼ਮੀਨ ਪੂਰੀ ਹੋ ਗਈ ਤੇ ਅੱਧੀ ਕਦਮ ਰਹਿ ਗਈ। ਕਿਉਂਕਿ ਜਦੋਂ ਰਾਜੇ ਬਲ ਨੇ ਅਸ਼ਵਮੇਧ ਜੱਗ ਕੀਤਾ ਸੀ ਤਾਂ ਉਹਦਾ ਹੰਕਾਰ ਤੋੜਨ ਵਾਸਤੇ ਰਾਜਾ ਬਲ ਦੇ ਦੁਆਰ ਤੇ ਆ ਕੇ ਬਾਵਨ ਅਵਤਾਰ ਬਹਿ ਗਿਆ ਸੀ। ਉੱਥੇ ਫਿਰ ਰਾਜੇ ਬਲ ਨੂੰ ਸਾਰਿਆਂ ਨੇ ਦੱਸਿਆ ਵੀ ਕੋਈ ਬਾਹਮਣ ਛੋਟਾ ਜਿਹਾ ਆਇਆ ਹੈਗਾ, ਉਹ ਕੀ ਮੰਗਦਾ ਪਤਾ ਨਹੀਂ।
ਜਦੋਂ ਰਾਜਾ ਬਲ ਦੁਆਰ ਤੇ ਆਇਆ ਤਾਂ ਦੇਖਾ ਬਾਹਮਣ ਅਵਤਾਰ ਉੱਥੇ ਬੈਠਾ ਹੈ। ਉਹ ਕੀ ਆ ਕੇ ਵੀ ਇਹ ਤਾਂ ਛੋਟਾ ਜਿਹਾ ਬਾਹਮਣ ਹੈ, ਇਹਨੇ ਕੀ ਲੈਣਾ ਹੈਗਾ, ਇਹਨੂੰ ਕੀ ਪਤਾ, ਦੇ ਦਿਓ ਕੁਝ, ਜੋ ਮੰਗਦਾ ਦੇ ਕੇ ਤੋਰ ਦਿਓ। ਉਹ ਕਹਿੰਦਾ, ਨਹੀਂ ਜੀ, ਉਹਨੇ ਤਾਂ ਤੁਹਾਡੇ ਨਾਲ ਹੀ ਗੱਲ ਕਰਨੀ ਆ। ਜਦੋਂ ਰਾਜਾ ਬਲ ਪਹੁੰਚਿਆ ਬਾਮਨ ਅਵਤਾਰ ਕੋਲ, ਦੱਸੋ ਪੰਡਿਤ ਜੀ ਕੀ ਚਾਹੀਦਾ? ਪੰਜ ਪਿੰਡ ਲੈ ਲਓ, 10 ਪਿੰਡ ਲੈ ਲਓ, ਇਹਨਾਂ ਦਾ ਤੁਸੀਂ ਆਪਣਾ ਜਿੰਨਾ ਵੀ ਕਰ ਮਿਲਦਾ ਕਰ ਖਾਓ। ਕਹਿੰਦਾ, ਨਹੀਂ, ਕੁਛ ਨਹੀਂ ਚਾਹੀਦਾ। ਖਾਣ ਪੀਣ ਨੂੰ ਜੋ ਚਾਹੀਦਾ, ਕੁਛ ਨਹੀਂ ਚਾਹੀਦਾ, 2.5 ਕਦਮ ਜ਼ਮੀਨ ਚਾਹੀਦੀ ਆ। ਉਹ ਪੰਡਿਤ ਜੀ, ਇੰਨੇ ਮੈਂ ਚੱਕਰਵਰਤੀ ਰਾਜਾ, ਇੰਨੀ ਮੇਰੀ ਜ਼ਮੀਨ, ਜਿੱਥੋਂ ਮਰਜ਼ੀ ਤੁਹਾਡਾ ਜੀ ਕਰਦਾ ਉੱਥੋਂ ਹੀ 2.5 ਕਦਮਾਂ ਲੈ ਲਓ। ਉਹ ਕਹਿੰਦੇ, ਨਾ ਜੀ, ਇੱਦਾਂ ਨਹੀਂ ਚੱਲਣਾ, 2.5 ਕਦਮਾਂ ਇਸ ਤਰ੍ਹਾਂ ਨਹੀਂ ਮਿਲਣੀਆਂ, ਪਹਿਲਾਂ ਵਾਅਦਾ ਕਰੋ। ਉਸ ਸਮੇਂ ਫਿਰ ਵਾਅਦਾ ਕਰਨ ਵਾਸਤੇ ਚੂਲੀਆਂ ਛੱਡਦੇ ਸੀ। ਬਾਵਨ ਅਵਤਾਰ ਨੇ ਰਾਜਾ ਬਲ ਤੋਂ ਸੱਤ ਚੂਲੀਆਂ ਛੁਡਾਈਆਂ। ਸੱਤ ਚੂਲੀਆਂ ਛੁਡਾ ਕੇ ਤੇ ਉਹਦੇ ਕੋਲ ਆਪਣਾ ਵਰ ਲੈ ਲਿਆ। ਜਦੋਂ ਪਹਿਲੀ ਕਦਮ ਲਈ, ਵਰ ਲੈਣ ਤੋਂ ਬਾਅਦ ਉਹਨੇ ਆਪਣਾ ਕੱਦ ਵਧਾਉਣਾ ਸ਼ੁਰੂ ਕਰਤਾ। ਜਦੋਂ ਕੱਦ ਵਧਾਇਆ, ਲੱਗ ਗਿਆ ਅਸਮਾਨ ਨੂੰ। ਪਹਿਲੀ ਕਦਮ ਜਾ ਕੇ ਟੋਰਾਂਟੋ ਤੱਕ ਰੱਖੀ, ਟੋਰਾਂਟੋ ਹੋਇਆ ਉੱਥੋਂ। ਦੂਸਰੀ ਕਦਮ ਡੋਵਰ ਤੱਕ ਰੱਖੀ, ਉੱਥੇ ਜਾ ਕੇ
ਪਹਿਲੀ ਡੋਵਰ।
ਪਹਿਲੀ ਇੰਗਲੈਂਡ ਦੀ ਧਰਤੀ ਤੇ ਰੱਖੀ ਡੋਵਰ।
ਪਹਿਲੀ ਡੋਵਰ।
ਹਾਂਜੀ, ਪਹਿਲੀ ਡੋਵਰ 'ਚ। ਤੇ ਉੱਥੇ ਜਾ ਕੇ ਉਹ ਦੋ ਕਦਮਾਂ ਨਾਲ ਉਹਦੀ ਜ਼ਮੀਨ ਜਿਹੜੀ ਹੈਗੀ ਸੀ, ਉਹ ਪੂਰੀ ਹੋ ਗਈ। ਜਿਹੜੀ ਅੱਧੀ ਕਦਮ ਰਹਿ ਗਈ, ਫਿਰ ਉਹਦਾ ਹੰਕਾਰ ਤੋੜਿਆ ਤਾਂ ਉਹ ਆਪਣੇ ਆਪ ਹੰਕਾਰ ਤੋੜ ਕੇ ਥੱਲੇ ਪੈ ਗਿਆ। ਕਹਿੰਦਾ ਜੀ, ਹੁਣ ਮੈਂ ਹੀ ਰਹਿ ਗਿਆ, ਮੇਰੀ ਜ਼ਮੀਨ ਤਾਂ ਪੂਰੀ ਹੋ ਗਈ ਆ, ਵੀ ਮੈਨੂੰ ਹੀ ਨਾਪ ਲਓ। ਫਿਰ ਉਹ ਰਾਜਾ ਬਲ ਜਿਹੜਾ ਹੈਗੇ ਸੀ, ਮੂੰਹ ਦੇ ਭਾਰ ਲੇਟ ਗਿਆ ਤੇ ਬਾਵਨ ਅਵਤਾਰ ਨੇ ਉਹਦੀ ਪਿੱਠ ਤੇ ਪੈਰ ਰੱਖਿਆ। ਪੈਰ ਰੱਖਦੇ ਸਾਰ ਹੀ ਉਹ ਜਿਹੜਾ ਰਾਜਾ ਬਲ ਸੀ, ਉਹ ਪਤਾਲ ਵਿੱਚ ਪਹੁੰਚ ਗਿਆ। ਉਹਨੂੰ ਪਤਾਲ ਦਾ ਰਾਜ ਬਖਸ਼ਤਾ ਰਾਜਾ ਬਲ ਨੂੰ ਬਾਵਨ ਅਵਤਾਰ ਨੇ। ਤਾਂ ਉਹਦੀਆਂ 2.5 ਕਦਮਾਂ ਪੂਰੀਆਂ ਹੋਈਆਂ। ਤਾਂ ਇਹ ਸਤਯੁਗ ਦਾ ਜਿੰਨਾ ਉਹਦਾ ਉਹ ਕਾਰਿਆਕ੍ਰਮ ਸੀ, ਉਹ ਕਰਕੇ ਪੂਰਾ ਕਰਕੇ ਆਪਣਾ ਸੱਚਖੰਡ ਚਲੇ ਗਏ। ਉਸ ਟਾਈਮ ਹਰੀਓਮ ਦਾ ਜਾਪ ਹੁੰਦਾ ਸੀ, ਹਰੀਓਮ ਦਾ ਜਾਪ ਕਰਦੇ ਸੀ ਤੇ ਉਹ ਸੱਚਖੰਡ ਉਹ ਉਹਦੇ ਨਾਲ ਹੀ ਜਮ੍ਹਾਂ ਹੋ ਗਿਆ। ਫਿਰ ਤ੍ਰੇਤਾ ਯੁੱਗ ਆਇਆ ਤੇ ਇਹਦੀ ਉਮਰ ਹੈਗੀ ਸੀ 12,96,000 ਸਾਲ। ਇਸ ਵਿੱਚ ਦੋ ਅਵਤਾਰ ਹੋਏ ਨੇ, ਪਰਸ਼ੁਰਾਮ ਅਤੇ ਦੂਜੇ ਭਗਵਾਨ ਸ਼੍ਰੀ ਰਾਮਚੰਦਰ ਜੀ। ਇਹਨਾਂ ਦੋਨਾਂ ਵਿੱਚੋਂ ਜ਼ਾਹਰ ਕੌਣ ਹੋਇਆ? ਭਗਵਾਨ ਸ਼੍ਰੀ ਰਾਮਚੰਦਰ ਜੀ। ਇਸੇ ਕਰਕੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਆਖਰੀ ਲਾਈਨ ਪੜ੍ਹਦੇ ਹੋ, ਜਦੋਂ ਸਭੈ ਪੁੱਤਰ ਰਾਗਨ ਕੇ 18 10 20, 18 ਭਗਤ 10 ਗੁਰੂ ਸਾਹਿਬਾਨ, 20 ਅਵਤਾਰ। ਤੇ 20, 23 ਦੀ ਬਜਾਏ ਗੁਰੂ ਗ੍ਰੰਥ ਸਾਹਿਬ ਵਿੱਚ ਦੀ ਗੁਰਬਾਣੀ ਵਿੱਚ ਸਿਰਫ 20 ਨੂੰ ਮੰਨਿਆ ਵੀ ਇਹ ਅਵਤਾਰ ਨੇ। ਉਹਦੇ ਵਿੱਚੋਂ ਪਰਸਰਾਮ ਹੋਇਆ ਤੇ ਵੇਦ ਵਿਆਸ ਹੋਇਆ। ਉਸ ਤੋਂ ਬਾਅਦ ਕਲਯੁਗ ਦਾ ਜਿਹੜਾ ਅਵਤਾਰ ਸੀ ਮਹਾਤਮਾ ਬੁੱਧ। ਇਹਨਾਂ ਤਿੰਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜਗ੍ਹਾ ਨਹੀਂ ਦਿੱਤੀ ਗਈ, ਕਿਉਂਕਿ ਇਹ ਜ਼ਾਹਰ ਨਹੀਂ ਹੋਏ। ਤ੍ਰੇਤੇ ਯੁੱਗ ਵਿੱਚ ਵੀ ਭਗਵਾਨ ਸ਼੍ਰੀ ਰਾਮ ਜੀ ਨੇ ਜੋ ਅਕਾਲ ਪੁਰਖ ਪਰਮਾਤਮਾ ਵੱਲੋਂ ਕਾਰਜ ਫਿਕਸ ਹੋਏ ਸੀ, ਕੀਤੇ ਸੀ, ਉਹ ਪੂਰੇ ਕਰਕੇ ਤ੍ਰੇਤੇ ਯੁੱਗ ਵਿੱਚ ਭਗਵਾਨ ਸ਼੍ਰੀ ਰਾਮ ਨੇ ਰਾਵਣ ਦਾ ਵੱਧ ਕੀਤਾ ਔਰ ਰਾਵਣ ਦਾ ਵੱਧ ਕਰਕੇ ਉਸ ਤੋਂ ਬਾਅਦ ਆਪਣਾ ਜਿਹੜਾ ਰਾਜ ਹੈ ਭਾਗ ਸੀ, ਆਪਣੇ ਭਾਈਆਂ ਨੂੰ ਸੌਂਪ ਕੇ ਸੱਚਖੰਡ ਚਲੇ ਗਏ। ਔਰ ਇਹ ਉਸ ਸਮੇਂ ਦੇ ਨਾਲ ਜਦੋਂ ਕਿਸੇ ਅਵਤਾਰ ਦਾ ਸਮਾਂ ਪੂਰਾ ਹੁੰਦਾ ਹੈ, ਉਹਦੀ ਬਾਣੀ, ਉਹਦਾ ਨਿਸ਼ਾਨ, ਉਹਦਾ ਜੋ ਵੀ ਜਾਪ ਹੁੰਦਾ, ਉਹ ਸੱਚਖੰਡ ਜਮ੍ਹਾਂ ਹੋ ਜਾਂਦਾ। ਇਸ ਤੋਂ ਬਾਅਦ ਤ੍ਰੇਤਾ ਯੁੱਗ ਆਇਆ। ਤ੍ਰੇਤੇ ਯੁੱਗ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਸੀ। ਇਹ 16 ਕਲਾ ਸੰਪੂਰਨ ਸੀ। ਇਹਨਾਂ ਨੇ ਆਪਣੇ ਟਾਈਮ ਵਿੱਚ ਦੋ ਕਾਰਿਆਕ੍ਰਮ ਕਰਨ ਵਾਸਤੇ ਜੋ ਅਕਾਲ ਪੁਰਖ ਪਰਮਾਤਮਾ ਤੋਂ ਹੁਕਮ ਲੈ ਕੇ ਆਏ। ਇੱਕ ਤਾਂ ਕੰਸ ਦਾ ਵੱਧ ਕਰਨਾ, ਅਸੁਰਾਂ ਦਾ ਨਾਸ਼ ਕਰਨਾ, ਨਾਲ ਦੀ ਨਾਲ ਮਹਾਭਾਰਤ ਦਾ ਯੁੱਧ ਕਰਾਉਣਾ। ਤੇ ਮਹਾਭਾਰਤ ਦਾ ਯੁੱਧ ਵੀ ਭਗਵਾਨ ਸ਼੍ਰੀ ਰਾਮ ਤੇ ਸ਼੍ਰੀ ਕ੍ਰਿਸ਼ਨ ਜੀ ਵਾਸਤੇ ਬਹੁਤ ਕਠਿਨ ਸੀ। ਉਹ ਇਹਦੇ ਬਾਰੇ ਫੈਸਲਾ ਹੀ ਨਹੀਂ ਲੈ ਸਕਦੇ ਸੀ ਵੀ ਹੁਣ ਕਰੀਏ ਤੇ ਕੀ ਕਰੀਏ। ਉਹਨਾਂ ਨੇ ਦਿੱਲੀ ਧੀਰਪੁਰ ਜਿਹੜਾ ਦਰਬਾਰ ਹੈਗਾ ਸੀ, ਉੱਥੇ 21 ਦਿਨ ਸੋਚਿਆ, 18 ਦਿਨ ਮੂਧੇ ਮੂੰਹ ਪਏ ਰਹੇ, 3 ਦਿਨ ਸਿੱਧੇ ਮੂੰਹ ਪਏ ਰਹੇ, ਪਰ ਅਕਾਲ ਪੁਰਖ ਪਰਮਾਤਮਾ ਨੇ ਫਿਰ ਇਹਨੂੰ ਹੁਕਮ ਦਿੱਤਾ ਵੀ ਇਹ ਜਿਹੜਾ ਕਾਰਜ ਤੈਨੂੰ ਸੌਂਪਿਆ ਹੈ, ਇਹ ਤਾਂ ਪੂਰਾ ਕਰਨਾ ਹੀ ਪੈਣਾ, ਹਰ ਹਾਲਤ 'ਚ ਪੂਰਾ ਕਰਨਾ ਪੈਣਾ। ਫਿਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਮਹਾਭਾਰਤ ਦਾ ਯੁੱਧ ਕਰਾਇਆ। ਮਹਾਭਾਰਤ ਦੇ ਯੁੱਧ ਵਿੱਚ 18 ਅਕਸ਼ੌਹਿਣੀਆਂ ਫੌਜ ਖਤਮ ਹੋਈ, ਜਿਹੜੀ ਕਿ ਤਕਰੀਬਨ 5 ਕਰੋੜ ਬਣਦੀ ਆ। ਔਰ ਇਹ ਸਾਰਾ ਦਾ ਸਾਰਾ ਆਪਣਾ ਕਾਰਜ ਪੂਰਾ ਕਰਕੇ ਭਗਵਾਨ ਸ਼੍ਰੀ ਕ੍ਰਿਸ਼ਨ ਜਦੋਂ ਯੁਧਿਸ਼ਠਰ ਨੂੰ ਰਾਜ ਭਾਗ ਸੌਂਪ ਕੇ ਵਾਪਸ ਅਯੁੱਧਿਆ ਜਾ ਰਹੇ ਸੀ, ਰਸਤੇ 'ਚ ਆਪਣਾ ਆਰਾਮ ਕਰਨ ਵਾਸਤੇ ਰੁਕ ਗਏ ਥੋੜ੍ਹੀ ਦੇਰ ਵਾਸਤੇ। ਉੱਥੇ ਕੀ ਹੋਇਆ, ਲੱਤ ਤੇ ਲੱਤ ਰੱਖ ਕੇ ਆਰਾਮ ਕਰਨ ਲੱਗੇ, ਪੈਰ ਦੇ ਵਿੱਚ ਤੀਰ ਵੱਜਿਆ ਆ ਕੇ। ਤੀਰ ਕਿਹਦਾ ਸੀ? ਤੀਰ ਹੈਗਾ ਸੀ ਬਦਕ ਦਾ। ਬਦਕ ਕੌਣ ਸੀ? ਭਗਵਾਨ ਸ਼੍ਰੀ ਰਾਮ ਦੇ ਟਾਈਮ ਦਾ ਬਾਲੀ ਸੀ।
ਉਹਨੇ ਭਗਵਾਨ ਸ਼੍ਰੀ ਰਾਮ ਨੇ ਬਾਲੀ ਨੂੰ ਧੋਖੇ ਨਾਲ ਮਾਰਿਆ ਸੀ ਤੇ ਉਹਨੇ ਆ ਕੇ ਦੁਆਪਰ ਯੁੱਗ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਤੋਂ ਬਦਲਾ ਲੈ ਲਿਆ। ਜਦੋਂ ਉਹ ਜਾ ਕੇ ਦੇਖਿਆ ਆ ਕੇ ਬਧਕ ਨੇ ਵੀ ਇਹ ਕੀ ਹੋਇਆ, ਤਾਂ ਗਲਤੀ ਹੋ ਗਈ ਬਹੁਤ ਵੱਡੀ, ਐਡੇ ਵੱਡੇ ਪੀਰ ਉਹਦੇ ਅਵਤਾਰ ਦੇ ਪੈਰ ਵਿੱਚ ਤੀਰ ਵੱਜ ਗਿਆ, ਮੇਰੇ ਤੋਂ ਤਾਂ ਗਲਤੀ ਓ ਬਹੁਤ ਜ਼ਿਆਦਾ ਹੋ ਗਈ। ਕੋਲ ਆ ਕੇ ਦੇਖਿਆ ਤੇ ਬੈਠ ਕੇ ਲੱਗ ਗਿਆ ਰੋਣ ਤੇ ਮਿੰਨਤਾਂ ਕਰਨ ਲੱਗ ਗਿਆ ਤਰਲੇ ਵੀ ਮੈਨੂੰ ਬਖਸ਼ ਦਿਓ, ਮੇਰੇ ਤੋਂ ਗਲਤੀ ਹੋ ਗਈ। ਕਹਿੰਦਾ, ਨਾ ਬਈ, ਇਹ ਤਾਂ ਲੈਣੇ ਦੇਣੇ ਨੇ, ਮੈਂ ਤੈਨੂੰ ਤ੍ਰੇਤੇ ਯੁੱਗ ਵਿੱਚ ਧੋਖੇ ਨਾਲ ਮਾਰਿਆ ਸੀ ਤੇ ਤੂੰ ਦੁਆਪਰ ਯੁੱਗ ਵਿੱਚ ਆ ਕੇ ਉਹਦਾ ਬਦਲਾ ਲੈ ਲਿਆ। ਔਰ ਸਿਰਫ ਪੈਰ ਵਿੱਚ ਤੀਰ ਵੱਜਣ ਦਾ ਕਾਰਨ ਹੀ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਸੱਚਖੰਡ ਜਾਣਾ ਬਣਿਆ। ਉੱਥੋਂ ਉਹ ਸੱਚਖੰਡ ਚਲੇ ਗਏ। ਫੇਰ ਇਹਦੇ ਵਿੱਚ ਹੋਰ ਏਦਾਂ ਇੱਕ ਹੈ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਜਿਹੜੀ ਧ੍ਰਿਸ਼ਟਰਾਜ ਦੀ ਘਰ ਵਾਲੀ ਸੀ, ਉਹਨੇ ਹੀ ਸਰਾਪ ਦੇ ਦਿੱਤਾ ਸੀ ਵੀ ਤੂੰ ਮੇਰੇ 101 ਪੁੱਤਰਾਂ ਨੂੰ ਮਾਰਿਆ ਮਹਾਭਾਰਤ ਵਿੱਚ, ਤੇਰੇ ਕੁੱਲ ਦਾ ਨਾਸ ਹੋ ਜਾਏਗਾ। ਔਰ ਉਹ ਜਿਹੜਾ ਮਤਲਬ ਕਿ ਉਹਨਾਂ ਨੇ ਸਰਾਪ ਦਿੱਤਾ ਸੀ, ਉਹ ਹਰ ਹਾਲਤ ਵਿੱਚ ਪੂਰਾ ਹੋਣਾ ਸੀ। ਇਹ ਇੱਕ ਗੱਲ ਇੱਥੇ ਮੈਂ ਸਿਰਫ ਇਹੀ ਸਮਝਾਣੀ ਆ ਕਿ ਤੁਹਾਨੂੰ ਸਮੇਂ ਦੇ ਮਾਲਕ ਨੂੰ ਧਿਆਉਣਾ ਪੈਣਾ। ਸਮੇਂ ਦਾ ਮਾਲਕ ਕੋਈ ਹੋਵੇ, ਤ੍ਰੇਤੇ 'ਚ ਰਾਮ ਸੀ, ਦੁਆਪਰ ਵਿੱਚ ਕ੍ਰਿਸ਼ਨ ਭਗਵਾਨ ਸੀ, ਪੀਰ ਪੈਗੰਬਰ ਆਏ, ਗੁਰੂ ਨਾਨਕ ਸਾਹਿਬ ਆਏ, ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਆਏ ਸਤਿਗੁਰ ਸ਼ਬਦ ਬਣ ਕੇ। ਜਦੋਂ ਜਿਹੜਾ ਇਹ ਸ਼ਰਾਪ ਪੂਰਾ ਹੋਣਾ ਸੀ ਨਾ, ਯਾਦਵਾਂ ਦਾ ਵੰਸ਼ ਖਤਮ ਹੋਣ ਦਾ, ਉਹ ਫਿਰ ਜਦੋਂ ਤੀਰ ਵੱਜਿਆ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ, ਉੱਥੇ ਉਹਨੇ ਅਰਜਨ ਨੂੰ ਬੁਲਾਇਆ। ਹਾਂਜੀ, ਉੱਥੇ 2 ਮਿੰਟ, ਉੱਥੇ ਉਹਨੇ ਅਰਜਨ ਨੂੰ ਬੁਲਾਇਆ ਤੇ ਆ ਕੇ ਕਿਹਾ ਵੀ ਸਾਰਾ ਜਾ ਕੇ ਦਵਾਰਕਾ ਚੋਂ ਸਾਰੇ ਬੱਚਿਆਂ ਨੂੰ ਔਰ ਬੀਬੀਆਂ ਨੂੰ ਫੜ ਕੇ ਲਿਆਓ ਇੱਥੇ, ਵੀ ਤੇ ਤੂੰ ਹੁਣ ਉਹਨਾਂ ਦੀ ਰੱਖਿਆ ਕਰਨੀ ਆ, ਤੂੰ ਹੀ ਤੀਰ ਅੰਦਾਜ਼ ਹੈਗਾ, ਤੇਰੇ ਨਾਲ ਹੀ ਸਾਰਾ ਕੁਝ ਇਹ ਹੋਣਾ। ਉਹ ਸਾਰਿਆਂ ਨੂੰ ਫੜ ਕੇ ਲਿਆਇਆ, ਉੱਥੇ ਉਹਨੇ ਰੱਖਿਆ। ਰੱਖ ਕੇ ਜਦੋਂ ਕੀ ਹੋਇਆ, ਨਾਲ ਦੇ ਜੰਗਲਾਂ ਵਿੱਚ ਭੀਲ ਰਹਿੰਦੇ ਹੁੰਦੇ ਸੀ, ਭੀਲ ਜਿਹੜੇ ਹੁੰਦੇ ਆ ਤੀਰ ਨਾਲ ਉਹ ਕਰਦੇ ਹੁੰਦੇ ਆ ਆਪਣਾ ਸ਼ਿਕਾਰ। ਉਹਨਾਂ ਨੇ ਕੀ ਕਰਿਆ, ਭੀਲਾਂ ਨੇ ਆ ਕੇ ਰਾਤ ਨੂੰ ਅਟੈਕ ਕਰਿਆ ਤੇ ਉਹਦੇ ਸਾਰੀਆਂ ਜਿਹੜੀ ਜਨਾਨੀਆਂ ਸੀ, ਬੱਚੇ, ਸਾਰਿਆਂ ਨੂੰ ਖੋਹ ਕੇ ਲੈ ਗਏ। ਉੱਥੇ ਕੀ ਹੋਇਆ ਕਿ ਕ੍ਰਿਸ਼ਨ ਭਗਵਾਨ ਨੇ ਅਰਜਨ ਨੂੰ ਤੀਰ ਦਾ ਜਿਹੜਾ ਅੰਦਾਜ਼ ਦਿੱਤਾ ਸੀ, ਤੀਰ ਦੀ ਸਿੱਖਿਆ ਦਿੱਤੀ ਸੀ, ਸਾਰੇ ਕੁਝ ਦਿੱਤਾ ਸੀ ਨਾ, ਉਹ ਤੀਰ ਜਿਹੜੇ ਹੈਗੇ ਸੀ, ਜਦੋਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਸਮਾਂ ਪੂਰਾ ਹੋ ਗਿਆ, ਉਹ ਸੱਚਖੰਡ ਚਲੇ ਗਏ ਤੇ ਨਾਲ ਦੀ ਨਾਲ ਅਰਜਨ ਵੀ ਆਪਣੇ ਆਪ ਵਿੱਚ ਜ਼ੀਰੋ ਹੋ ਗਿਆ।
ਕਿਉਂਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਸਮਾਂ ਨਹੀਂ ਰਿਹਾ ਸੀ। ਜਿਹੜੀ ਉਹਦੀਆਂ ਉਹਨੂੰ ਆਸ਼ੀਰਵਾਦ ਸੀ, ਉਹਨੂੰ ਤੀਰ ਅੰਦਾਜ਼ ਸਿਖਾਇਆ ਸੀ, ਤੀਰ ਸਿਖਾਏ ਸੀ, ਉਹ ਸਾਰੇ ਦੇ ਸਾਰੇ ਨਿਹਫਲ ਹੋ ਗਏ। ਉਹਨਾਂ ਦਾ ਕੋਈ ਅਸਰ ਨਹੀਂ ਰਿਹਾ। ਤੇ ਜਿਹੜੇ ਭੀਲ ਹੈਗੇ ਸੀ, ਉਹ ਸਾਰੇ ਬੱਚਿਆਂ ਨੂੰ, ਉਹਨਾਂ ਦੀਆਂ ਜਨਾਨੀਆਂ ਨੂੰ ਫੜ ਕੇ ਲੈ ਗਏ। ਉੱਥੇ ਇਹ ਜਿਹੜੀ ਖਾਸ ਗੱਲ ਕੀ ਮੈਂ ਦੱਸਣੀ ਆ, ਟਾਈਮ ਸਮਾਂ ਵੀ ਹੋ ਗਿਆ। ਉੱਥੇ ਗੱਲ ਇਹ ਖਾਸ ਦੱਸੀ ਆ ਵੀ ਤੁਹਾਨੂੰ ਹਮੇਸ਼ਾ ਸਮੇਂ ਦੇ ਮਾਲਕ ਨੂੰ ਧਿਆਉਣਾ ਪੈਣਾ। ਸਮੇਂ ਦੇ ਮਾਲਕ ਨੂੰ ਉਹਨੇ ਧਿਆਇਆ, ਤੇ ਉਹਦਾ ਸਮਾਂ ਪੂਰਾ ਹੋ ਗਿਆ, ਕਿਉਂਕਿ ਸਮੇਂ ਮਾਲਕ ਨੂੰ ਉਹਨੇ ਧਿਆਇਆ ਨਹੀਂ। ਸਮੇਂ ਦਾ ਮਾਲਕ ਆਉਣ ਅੱਗੇ ਉਹ ਹੋਰ ਕੋਈ ਪੀਰ ਪੈਗੰਬਰ ਆ ਗਿਆ, ਤਾਂ ਉਹਦੀ ਜਿਹੜੀ ਹੈਗੀ ਸੀ ਤੀਰ ਅੰਦਾਜ਼ੀ ਸਾਰੀ ਦੀ ਸਾਰੀ ਕ੍ਰਿਸ਼ਨ ਭਗਵਾਨ ਦੇ ਸਮਾਂ ਪੂਰਾ ਹੋਣ ਦੇ ਨਾਲ ਦੀ ਨਾਲ ਹੀ ਖਤਮ ਹੋ ਗਈ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸ਼ਰ੍ਹਾ ਚੋਂ ਨਿਕਲ ਕੇ ਇੱਕ ਤੇ ਸਿਰਫ ਇੱਕ ਨੂੰ ਧਿਆਓ, ਹੋਰ ਇਸ ਦਾ ਕੋਈ ਹੱਲ ਨਹੀਂ ਹੈਗਾ। ਤੁਸੀਂ ਸਾਰੇ ਜਾਣਦੇ ਹੋ, ਸਾਰੇ ਸਤਸੰਗ ਅਟੈਂਡ ਕਰਦੇ ਹੋ, ਆਪਸ 'ਚ ਗੱਲਾਂ ਕਰਦੇ ਹੋ। ਮੰਨੋਗੇ ਤਾਂ ਇੱਕ ਨੂੰ, ਤਾਂ ਹੀ ਤੁਹਾਡੀ ਸਰਨਾ ਹੈ, ਨਹੀਂ ਤੁਹਾਡੀ ਆਤਮਾ ਦਾ ਕੋਈ ਉਧਾਰ ਨਹੀਂ ਹੋਣਾ, ਇੱਧਰ ਉੱਧਰ ਭਟਕਦੀ ਰਹੂਗੀ। ਇਹ ਨੋਟ ਕਰ ਲਓ। ਅਰਦਾਸ ਮੇਰੀ ਬੇਨਤੀ ਹੈ ਕਿ ਸਿਰਫ ਇੱਕ ਤੇ ਇੱਕ ਨੂੰ ਹੀ ਧਿਆਇਓ, ਉਸੀ ਦੇ ਢੋਲੇ ਗਾਇਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਸਮਾਂ ਜ਼ਿਆਦਾ ਹੋ ਗਿਆ। ਪੰਜ ਜੈਕਾਰਿਆਂ ਦਾ ਸਾਥ ਦਿਓ, ਕੋਈ ਗਲਤੀ ਹੋ ਗਈ ਹੋਵੇ, ਸਰਬੱਤ ਸੰਗਤ ਸੱਚਾ ਸ਼ਹਿਨਸ਼ਾਹ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਭੈਣ ਸੁਰਜੀਤ ਕੌਰ, ਬਹੁਤ ਉਮੀਦ ਹੈ ਇਹਨਾਂ ਤੋਂ ਬਾਅਦ।